ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਕਿਵੇਂ ਇਹਨਾਂ ਦਾ ਅੰਤ ਹੋਇਆ ਤੇ ਇਹਨਾਂ ਦੇ ਆਖਰੀ ਬੋਲ ਕੀ ਸਨ? ਮਈ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਅਚਾਨਕ ਹੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅਧਰੰਗ ਦਾ ਸਖਤ ਦੌਰਾ ਪੈ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਦੀ ਸਿਹਤ ਕਾਫੀ ਖਰਾਬ ਹੋ ਜਾਂਦੀ ਆ। ਲਾਹੌਰ, ਅੰਮ੍ਰਿਤਸਰ ਅਤੇ ਹੋਰ ਦੂਰੋਂ ਦੂਰੋਂ ਯੋਗ, ਵੈਦ, ਹਕੀਮ, ਡਾਕਟਰ ਬੁਲਾਏ ਜਾਂਦੇ ਨੇ, ਪਰ ਰੋਗ ਦੇ ਵਿੱਚ ਕੋਈ ਸੁਧਾਰ ਨਹੀਂ ਆਉਂਦਾ। ਦਿਨੋਂ ਦਿਨ ਰੋਗ ਵਧਣਾ ਸ਼ੁਰੂ ਹੋ ਜਾਂਦਾ ਤੇ ਸਰੀਰ ਘਟਣਾ ਸ਼ੁਰੂ ਹੋ ਜਾਂਦਾ। ਆਪਣਾ ਅੰਤਮ ਸਮਾਂ ਨੇੜੇ ਆਉਂਦਾ ਜਾਣ ਕੇ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਵਜ਼ੀਰਾਂ ਨੂੰ, ਸਰਦਾਰਾਂ ਨੂੰ, ਯੋਧਿਆਂ ਨੂੰ ਅਤੇ ਸੂਰਵੀਰਾਂ ਨੂੰ ਇਕੱਠੇ ਕਰਕੇ ਇੱਕ ਆਖਰੀ ਦਰਬਾਰ ਸਜਾਉਂਦੇ ਹਨ। ਆਪ ਜੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੁੰਦੀ ਹੈ ਤੇ ਬਿਮਾਰੀ ਦੀ ਹਾਲਤ ਦੇ ਵਿੱਚ ਪਾਲਕੀ ਦੇ ਵਿੱਚ ਬੈਠ ਕੇ ਦਰਬਾਰ ਵਿੱਚ ਆਉਂਦੇ ਨੇ। ਅੱਜ ਜਿਸ ਦਾ ਨਾਮ ਸੁਣ ਕੇ ਕਾਬਲ ਕੰਧਾਰ ਦੀਆਂ ਕੰਧਾਂ ਕੰਬਦੀਆਂ ਸਨ, ਜਿਸ ਦਾ ਨਾਮ ਸੁਣ ਕੇ ਬੈਰੀਆਂ ਦੇ ਲਹੂ ਸੁੱਕ ਜਾਂਦੇ ਸਨ, ਅੱਜ ਉਹ ਸ਼ੇਰ ਪਾਲਕੀ ਦੇ ਵਿੱਚ ਬਿਮਾਰ ਪਿਆ। ਮਹਾਰਾਜ ਸਾਹਿਬ ਜੀ ਦੀ ਇਹ ਹਾਲਤ ਦੇਖ ਕੇ ਸਾਰੇ ਦਰਬਾਰੀਆਂ ਦੀਆਂ ਅੱਖਾਂ ਤਰ ਹੋ ਜਾਂਦੀਆਂ ਨੇ ਅਤੇ ਪੂਰੇ ਦਰਬਾਰ ਦੇ ਵਿੱਚ ਚੁੱਪ ਛਾ ਜਾਂਦੀ ਆ। ਪਰ ਮਹਾਰਾਜ ਸਾਹਿਬ ਨੇ ਸਭ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਖਾਲਸਾ ਜੀ, ਜਾਪਦਾ ਹੈ ਕਿ ਮੇਰਾ ਅੰਤਮ ਸਮਾਂ ਨੇੜੇ ਆ ਗਿਆ ਹੈ। ਹੁਣ ਆਪਣਾ ਕੁਝ ਦਿਨਾਂ ਦਾ ਮੇਲ ਹੈ। ਕਰਤਾਰ ਦਾ ਜੋ ਭਾਣਾ ਹੈ, ਉਸ ਦੇ ਅੱਗੇ ਆਪਣਾ ਸਿਰ ਨਿਵਾਉਣਾ ਬਣਦਾ ਹੈ। ਪਰ ਮੇਰੀ ਅੰਤਿਮ ਇੱਛਾ ਅਤੇ ਆਖਰੀ ਸੁਨੇਹਾ ਆਪ ਸਭ ਨੂੰ ਇਹ ਹੈ ਕਿ ਜਿਸ ਤਾਕਤ ਨੂੰ ਆਪਾਂ ਨੇ ਅਕਾਲੀ ਜੀ, ਨਲੂਆ ਜੀ ਅਤੇ ਹੋਰ ਅਨੇਕਾਂ ਸੂਰਬੀਰਾਂ ਦਾ ਲਹੂ ਡੋਲ੍ਹ ਕੇ ਅਤੇ ਤੁਹਾਡੀ ਸਭ ਦੀ ਰਲਵੀਂ ਹਿੰਮਤ ਤੇ ਕੁਰਬਾਨੀ ਦੇ ਨਾਲ ਕਾਇਮ ਕੀਤਾ, ਉਸ ਨੂੰ ਕਮਜ਼ੋਰ ਤੇ ਨਾਸ ਨਾ ਹੋਣ ਦੇਣਾ। ਵੇਖਣਾ ਕਿਤੇ ਫੁੱਟ ਦਾ ਸ਼ਿਕਾਰ ਨਾ ਹੋ ਜਿਓ। ਅਕਾਲ ਪੁਰਖ ਦੀ ਮਿਹਰ ਅਤੇ ਤੁਹਾਡੀਆਂ ਬਾਹਾਂ ਦਾ ਸਦਕਾ ਮੈਂ ਇਸ ਦੇਸ਼ ਨੂੰ ਆਜ਼ਾਦ ਕਰਵਾ ਚੱਲਿਆ ਹਾਂ। ਦੇਖੋ ਕਿਤੇ ਇਸ ਨੂੰ ਦੁਬਾਰਾ ਗੁਲਾਮ ਨਾ ਕਰ ਦੇਣਾ। ਕੋਈ ਬੇਗਾਨਾ ਇਸ ਧਰਤੀ ਦੇ ਉੱਪਰ ਆ ਕੇ ਪੈਰ ਰੱਖੇਗਾ, ਉਹ ਮੇਰੀ ਛਾਤੀ ਨੂੰ ਲਤਾੜੇਗਾ। ਮੈਨੂੰ ਇਸ ਦੁਖਦਾਈ ਬੇਇੱਜ਼ਤੀ ਤੋਂ ਬਚਾ ਕੇ ਰੱਖਣਾ। ਤੁਸੀਂ ਆਜ਼ਾਦ ਰਹੋਗੇ ਤਾਂ ਮੇਰੀ ਆਤਮਾ ਨਿਹਾਲ ਰਹੇਗੀ। ਇਹ ਸਨ ਆਖਰੀ ਬੋਲ ਮਹਾਰਾਜਾ ਰਣਜੀਤ ਸਿੰਘ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।